ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਮੈਨੂੰ ਨਹੀਂ ਗੱਲ ਨਹੀਂ ਕਰਾ ਮੈਂ।
ਗੱਲ ਤੇ ਫਿਰ ਤੁਸੀਂ ਗੱਲ ਕਰੀ ਤੇ ਜਾਂਦੇ ਹੋ ਨਾਲੇ ਮੇਰੇ ਨਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਾਲੇ ਮੇਰੇ ਨਾਲ ਗੱਲ ਕਰੀ ਤੇ ਜਾਂਦੇ ਹੋ।
ਠੀਕ ਹੈ।
ਹੈਂ?
ਮੈਨੂੰ ਪਤਾ ਲੱਗਾ ਕਰਨੀ ਕੰਮ।
ਨਹੀਂ ਚਲੋ ਆਪ ਬੰਦ ਕਰ ਦਿੰਦੇ ਹਾਂ। ਅੱਛਾ, ਇੱਕ ਗੱਲ ਦੱਸੋ ਮੈਨੂੰ, ਕਿਵੇਂ ਡਟੇ ਹੋ ਪੂਰੇ?
ਹਾਂਜੀ, ਟਿਕਾ ਕੇ ਜੀ ਡੱਗੇ ਛੇ ਦਿਨ ਵਾਸਤੇ ਡੱਗੇ ਦੂਜੀ ਗੱਲ 6 ਦਿਨ ਆਏ ਆ, 6 ਦਿਨ ਵਾਸਤੇ ਆਏ ਜੀ।
ਹਾਂ, ਸ਼ਹੀਦੀ ਦੇਣ ਵਾਸਤੇ?
ਅਸੀਂ 6 ਦਿਨ ਵਾਸਤੇ ਕੋਠੀ ਰੋਟੀ ਨਹੀਂ ਆਏ, ਮਰਨ ਵਾਸਤੇ ਆਏ ਜੀ।
ਨਹੀਂ ਤੇ ਟੱਬਰ ਕਹਿੰਦਾ ਨਹੀਂ ਵਾਪਸ ਮੁੜਿਆ ਬਾਪੂ, ਠੰਡ ਲੱਗ ਜੂ?
ਟੱਬਰ ਨਾ ਨਾ ਆ ਸੀ ਦੀ ਬਾਓ ਬਾਬਾ ਨੇ ਜੋ ਰੋਜ਼ ਰੋਜ਼ ਮਰਨਾ ਬਾਬਾ ਜੀ, ਇੱਕ ਦਿਨ ਮਰਨਾ, ਮਰਨਾ ਰੰਗ ਲੱਗ ਜੂਗਾ।
ਹਾਂ, ਸ਼ਹੀਦੀ ਪਾਓ ਕਹਿੰਦੇ ਆ। ਅੱਛਾ। ਹੂੰ
ਹੁਣ ਟਾਈਮ ਮਾਰਨਾ ਹੁਣ ਆਇਆ, ਹੁਣ ਮਰਨਾ ਚਾਹੀਦਾ ਹੁਣ।
ਹੂੰ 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 ਜੀ।
ਆ ਕੋਈ ਪਰਵਾਹ
ਖੋਸਾ ਸਾਹਿਬ ਚਲੇ ਗਏ, ਖੋਸਾ ਸਾਹਿਬ ਉਧਰ ਚਲੇ ਗਏ। ਇੱਕ ਜਾਣਕਾਰੀ ਹੋਰ ਦਿਓ, ਆ ਪੂਰੇ ਆ ਹੁਣ ਪੂਰਾ ਨਾਲ ਤੁਸੀਂ ਇਹਦੇ ਵਿੱਚ ਡੰਡਾ ਪਾਇਆ ਹੁੰਦਾ, ਤੁਸੀਂ ਤਾਂ ਡੰਗ ਪਾਈ ਖੜੇ ਹੋ।
ਦੇਖ ਕੇ ਲੋੜ ਪੈ ਜਾਣੀ ਆ।
ਅਜੇ ਕਹਿੰਦੇ ਮੈਨੂੰ ਬੋਲਣਾ ਨਹੀਂ ਆਉਂਦਾ ਹੈ, ਤੁਸੀਂ ਸਾਰਿਆਂ ਦਾ ਸਿਰਾ ਕਰਾਈ ਜਾਂਦੇ ਹੋ ਹੈ।
ਨਹੀਂ ਨਹੀਂ, ਇਹ ਲੋੜ ਪੈ ਜਾਣੀ।
ਮੈਂ ਕਿਹਾ ਵੀ ਇਹ ਇਹਦੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਝੰਡੇ ਦੇ ਵਿੱਚ ਡੰਡਾ ਹੁੰਦਾ, ਪਰ ਤੁਸੀਂ ਡਾਂਗ ਪਾਈ ਖੜੇ ਹੋ। ਕਹਿੰਦੇ ਇਹ ਨਹੀਂ ਪਤਾ ਲੋੜ ਕਿਹੜੇ ਵੇਲੇ ਪੈ ਜਾਣੀ ਹੈ, ਤੇ ਪੂਰੀ ਤਿਆਰੀ ਹੈ ਫਿਰ ਹੈ। ਅੱਛਾ, ਤੇ ਰਾਤ ਨੂੰ ਠੰਡ ਠੁੰਡ ਨਹੀਂ ਲੱਗਦੀ
ਠੰਡ ਲੱਗਣੀ, ਵੱਟ ਹੁੰਦਾ ਰਾਤ ਦੇ, ਰਾਤ ਨੂੰ ਵੱਟ ਹੁੰਦਾ।
ਹੈ? ਅੱਛਾ, ਤੇ ਰਾਤ ਪਹਿਰੇ ਤੇ ਹੁੰਦੇ ਪੂਰੇ?
ਲਟਕਾ ਗਈ, ਹੋਰ ਕਰਨਾ ਕੀ ਆ।
ਹੂੰ। ਨਹੀਂ, ਨਾਲੇ ਪਿੱਛੇ ਜੇ ਗੱਲ ਚੱਲੀ, ਕਹਿੰਦੇ ਡੱਲੇਵਾਲ ਨੂੰ ਚੱਕ ਲੈਣਾ ਪੁਲਿਸ ਨੇ।
ਅਸੀਂ ਕਿ ਜਾਏ ਹੁਣ ਅੱਗੇ ਜੋਗੇ ਹੁਣ ਚੁੱਕਦੇ, ਅੱਗੇ ਹੁਣ ਚੁੱਕਦੇ, ਅੱਗੇ ਚੁੱਕਦੇ, ਹੁਣ ਚੁੱਕਦੇ, ਹੁਣ ਬੰਦ।
ਹਾਂ, ਜੇ ਚੁੱਕਣ ਆ ਗਏ ਫੇਰ?
ਫਿਰ ਮਾਰਾਂਗੇ, ਕਰਨਾ ਕੀ ਆ।
ਹੂੰ ਹੂੰ।
ਫਿਰ ਮਾਰਨਾ ਤੇ ਗੱਲ ਹੀ ਐ ਕਰੋ ਆਈ ਪਤੇ ਲਾਇਆ
ਫਿਰ ਇਹ ਨਹੀਂ, ਫਿਰ ਆ ਕਹਿੰਦੇ ਐਂ ਕਰਕੇ, ਕਹਿੰਦੇ ਇਹ ਝੰਡਾ ਹੁੰਦਾ ਆ, ਕਹਿੰਦੇ ਜੇ ਕੋਈ ਚੱਕਣ ਆ ਗਿਆ, ਕਹਿੰਦੇ ਇਹਨੂੰ ਦੂਜੇ ਪਾਸੇ ਐਂ ਕਰਕੇ ਕਹਿੰਦੇ ਕਰ ਦੇਣਾ ਫਿਰ।
ਜਾ ਫਿਰ ਕਰਨਾ ਤੁਸੀਂ ਸਿਆਣੇ ਹੀ ਫਿਰ।
ਹੈਂ?
ਚੰਗਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਜੀ। ਫਿਰ ਤੁਹਾਡੀਆਂ ਇੰਨੀਆਂ ਗੱਲਾਂ ਸਾਨੂੰ ਬਹੁਤ ਨੇ ਜੀ।
ਅੱਛਾ ਜੀ, ਹਾਂਜੀ।
ਠੀਕ ਆ, ਇਹ ਅਸੀਂ ਚਲਾ ਦੇਣੀਆਂ ਹੁਣ।
ਇਲਾਜ ਵਾਹਿਗੁਰੂ ਆ ਕੇ, ਇਲਾਜ ਵਾਹਿਗੁਰੂ ਆ ਕੇ
ਹਾਂ ਠੀਕ ਆ, ਵਾਹਿਗੁਰੂ ਆਖ ਕੇ ਚਲਾ ਦਿਓ। ਬਿਲਕੁਲ ਜੀ, ਚੰਗਾ ਲੱਗਾ। ਬਾਪੂ ਜੀ, ਉਮਰ ਕਿੰਨੀ ਹੈ?
ਪੈਣ ਟੱਪ ਗਈ, ਟੱਪ ਗਈ ਪੈਣ ਤੋਂ।
65 ਟੱਪ ਗਈ। ਵੇ ਤੁਹਾਡੀ ਜ਼ਿਆਦਾ ਲੱਗਦੀ, ਤੁਸੀਂ ਉਮਰ ਲੁਕਾਉਂਦੇ ਪਏ ਹੋ।
ਨਹੀਂ ਨਹੀਂ, ਜਿਆਦਾ ਨਹੀਂ, ਆਪੇ ਪੈਂਦੇ ਮੁੰਡੇ ਆ। ਮੈਨੂੰ ਲੱਗੀ ਵਧੀਆ ਕਰੰਟ ਲੱਗਾ, ਮੈਨੂੰ ਕਰੰਟ ਲੱਗਾ, ਕਰੰਟ ਨਹੀਂ, ਕਰੰਟ ਲੱਗਾ।
ਨਹੀਂ 65 ਨਹੀਂ ਬਾਪੂ, ਮੇਰੇ ਦੀ ਉਮਰ 75 ਸਾਲ ਹੈ, ਤੁਹਾਡੇ ਤੋਂ ਕਾਇਮ ਹੈ ਜੇ।
ਬੱਤੀ ਪੈ ਗਈ ਜਿਆਦੀ, ਬਸਾ ਪਿੰਡ ਬੱਤੀ ਜਿਆਦੀ ਪਈ ਕਰਕੇ ਆ।
ਹਾਂ, ਇਹ ਇਧਰ ਆਓ, ਮੈਨੂੰ ਸੱਚਾਈ ਦੱਸੋ ਸਾਰੀ ਗੱਲ, ਨੇੜੇ ਆਓ।
ਆਹ ਵਰੂ ਪਰੇ ਵਰੂ ਬੰਦੇ ਨਹੀਂ, ਬੰਦੇ ਨਹੀਂ, ਉਹਨੂੰ ਬੰਦੇ ਨਹੀਂ ਆਈ
ਨਹੀਂ ਨਹੀਂ, ਨੇੜੇ ਆਓ, ਮੈਂ ਤੁਹਾਡੇ ਨਾਲ ਗੱਲ ਪੁੱਛਣੀ ਹੈ, ਤੁਸੀਂ ਵੀ ਨੇੜੇ ਆ ਜਾਓ। ਅੱਛਾ, ਮੈਨੂੰ ਇਹ ਗੱਲ ਦੱਸੋ, ਇੱਕ ਮੈਂ ਬੇਨਤੀ ਕਰਦਾ ਵੀ ਸੰਘਰਸ਼ਾਂ ਦੇ ਵਿੱਚ ਆਪਾਂ ਹਾਸੇ ਖੇਡੇ ਕਰਦੇ ਰਹਿਣਾ ਹਨਾ, ਕਿਸਾਨੀ ਦੇ ਮੁੱਦਿਆਂ ਦੀਆਂ ਗੱਲਾਂ ਬਤੇਰੀਆਂ ਚੱਲਦੀਆਂ, ਇਸ ਤੋਂ ਇਲਾਵਾ ਵੀ ਕੋਈ ਪਰਿਵਾਰਕ ਗੱਲਾਂ ਕਰਾਂਗੇ, ਪੰਜਾਬ ਦੀਆਂ ਗੱਲਾਂ ਕਰਾਂਗੇ, ਸੱਥਾਂ ਦੀਆਂ ਗੱਲਾਂ ਕਰਾਂਗੇ, ਪਿੰਡ ਦੀਆਂ ਕਰਾਂਗੇ, ਬਾਪੂਆਂ ਦੇ ਵਿਆਹਾਂ ਦੀਆਂ ਗੱਲਾਂ ਕਰਾਂਗੇ ਵੀ ਬੇਬੇ ਡੋਲੀ 'ਚ ਆਈ ਸੀ ਕਿ ਕਾਰ ਤੇ ਆਈ ਸੀ, ਆਹ ਸਾਰੀਆਂ ਗੱਲਾਂ ਛੇੜਨੀਆਂ ਆਪਾਂ।
ਲੱਗ ਆਇਆ ਆਇਆ ਹੈਲੀ
ਹੁਣ ਮੈਂ ਡੋਲੀ ਦੀ ਗੱਲ ਕਰਨੀ ਹੈ, ਮੈਨੂੰ ਪਤਾ ਲੱਗ ਜਾਣਾ ਤੁਹਾਡੀ ਉਮਰ ਕਿੰਨੀ ਹੈ। ਹਾਂਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਕਹਿੰਦੇ ਵੀ ਮੇਰੀ ਉਮਰ ਹੈ 65 ਸਾਲ।
ਪੈ ਗਈ ਉਤਲੀ, ਮਤਲਬ ਵੱਡੀ ਜਿਹੜੀ 11,000 ਵੋਲਟ ਜਿਹੜੀ ਹੁੰਦੀ।
ਕਿਹੜੀ ਵੀ? ਅੱਛਾ, 11,000 ਵੋਲਟ ਦੀ ਉੱਥੋਂ ਬੱਤੀ ਪੈ ਗਈ।
ਹਾਂਜੀ, ਉਹਦੇ ਤੇ ਜਿੱਦਾਂ ਹੁਣ ਬੋਲਦਾ ਥੋੜ੍ਹੀ ਜਿਹੀ ਆਵਾਜ਼ 'ਚ ਫਰਕ ਪੈ ਗਿਆ, ਤੇ ਜਦੋਂ ਜਿਹਨੇ ਨਹੀਂ ਵੇਖਿਆ ਉਹ ਆਂਦੇ ਇਹਨੇ ਪੀਤੀ ਹੋਈ ਦੇਣੀ, ਬੋਲਦਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਨਾ, ਬੋਲੀ 'ਚ ਫਰਕ ਪੈ ਗਿਆ।
ਹਾਂ ਹਾਂ, ਅੱਛਾ ਅੱਛਾ। ਵੈਸੇ ਗੱਲ ਛੇੜੀ ਨਹੀਂ ਸੀ ਬਾਪੂ, ਉਹ ਪੀਤੀ ਦੀ ਗੱਲ ਕਰਦੇ ਕਿਵੇਂ ਆ?
ਪਹਿਲੇ ਉਹਦੇ ਵਿੱਚ ਉਹਦੇ ਬੋਲਣਾ
ਜਿੱਦਣ ਬੱਤੀ ਪਈ ਉਦਣ ਪੀਤੀ ਸੀ? ਆ ਲੈ, ਇਹ ਕਹਿੰਦਾ ਵੀ ਜਿੱਦਣ ਬੱਤੀ ਪਈ ਹੈ ਉਦਣ ਪੀਤੀ ਸੀ, ਕਹਿੰਦਾ ਹੁਣ ਨਹੀਂ। ਅੱਛਾ, ਉਦਣ ਪੀਤੀ ਸੀ ਤਾਂ ਹੀ ਫਿਰ ਬੱਤੀ ਪਈ ਹੈ। ਤੇ ਫਿਰ ਨਹੀਂ, ਉਦੋਂ ਪੀਣ ਤੋਂ ਬਾਅਦ ਐਸਾ ਕੀ ਹੋਇਆ ਵੀ ਭੱਜ ਕੇ ਤਾਰਾਂ ਨੂੰ ਹੀ ਹੱਥ ਪਾਉਣਾ ਸੀ?
ਨਹੀਂ ਜੀ, ਲਾਈਨ ਚੜ੍ਹ ਕੇ, ਵੱਡੀ ਲਾਈਨ ਚੜ੍ਹ ਗਿਆ ਅਸੀਂ, ਚੜ੍ਹ ਗਿਆ ਸਿੱਧਾ ਹੀ।
ਲਾਈਨ ਤੇ ਚੜ੍ਹ ਗਿਆ ਉੱਤੇ।
ਸਿੱਧਾ ਹੀ ਚੜ੍ਹ ਗਿਆ।
11,000 ਵੋਲਟ ਦੇ ਉੱਤੇ ਚੜ੍ਹ ਗਏ?
ਹਾਂਜੀ, ਹਾਂਜੀ।
ਉਹ ਤਾਂ ਖੰਭਾ ਉੱਚਾ ਹੀ ਬੜਾ ਹੁੰਦਾ ਹੈ।
ਚੜ੍ਹ ਕੇ ਆਏ ਗਏ।
ਹੈਂ?
ਛਾਲ ਮਾਰ ਕੇ ਚੜ੍ਹਦੇ, ਜਵਾਨੀ ਵਾਦੇ ਹੋਏਗੀ।
ਇਹਦੀ ਕਿਸਮਤ ਚੰਗੀ ਆ, ਮੋਰਚਾ ਵੇਖਣੇ ਅਜੇ ਨੇ।
ਮੋਰਚੇ ਵੇਖਣੇ ਸੀ ਭੱਜ ਕੇ।
ਉਹਦੇ ਜਵਾਨੀ।
ਹਾਂ।
ਉਹਦੇ ਜਵਾਨੀ ਚੜ੍ਹੀ ਨਾ।
ਨਹੀਂ, ਜਵਾਨੀ ਤੇ ਇਹਨਾਂ ਤੇ ਵੀ ਆਈ, ਇਹ ਨਹੀਂ ਚੜ੍ਹ ਜਾਂਦੇ ਉੱਤੇ ਭੱਜ ਭੱਜ ਕੇ, ਹੈਂ?
ਨਹੀਂ ਚੜ੍ਹਨ ਜੋਗੇ ਨਹੀਂ ਚੜ੍ਹਿਆ ਜਾਂਦਾ ਕਿ।
ਅੰਦਰ ਗਈ ਸੀ ਤੁਹਾਡੇ ਵੀ ਤਾਂ ਹੀ।
ਮਾਰਦੀ ਛਾਲ ਜਾਂਦੀ ਤਾਂਹ ਨੂੰ।
ਅੱਜ ਮੈਂ ਬਿਮਾਰ ਸਾਂ, ਪਰ ਮੈਨੂੰ ਇਹ ਨਹੀਂ ਪਤਾ ਵੀ ਇੱਥੇ ਆ ਕੇ ਮੈਂ ਵੀ ਰਾਜੀ ਹੋ ਜਾਣਾ ਆ। ਅੱਛਾ, ਹੋਰ ਸੁਣਾਓ ਆਪਣੇ, ਤੁਹਾਡੀ, ਇੱਕ ਗੱਲ ਦੱਸੋ, ਉਮਰ ਫਿਰ ਤੁਹਾਡੀ ਵਾਕਈ 65 ਸਾਲ ਹੋਏਗੀ? ਜੇ ਪਿੰਡ ਦੇ ਬੰਦੇ ਹਾਮੀ ਭਰਦੇ ਆ ਨਾ, ਮੈਂ ਮੰਨ ਜਾਨਾ ਵਾਂ, ਹੈ ਨਾ, ਵੀ 65 ਸਾਲ ਹੀ ਹੋਵੇਗੀ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਵੀ 66 ਸਾਲ ਹੀ।
66 ਸਾਲ, 66 65 ਨੇੜੇ ਤੇੜੇ ਹੀ ਹੈ, ਹਨਾ? ਤੇ ਤੁਹਾਡੀ ਉਮਰ ਕਿੰਨੀ ਹੈ?
50 ਦੇ ਲਾਗੇ ਹੈ ਜੀ।
ਲੈ, 50 ਦੇ ਲਾਗੇ ਤਾਗੇ ਆ ਤੇ ਜਮਾਂ ਹੀ ਹੈ।
ਬਾਂਦਰ ਲਾਂਡਾ ਕਰਾਣਗੇ ਤਾਂ।
ਇਹ ਇੱਕ ਮਿੰਟ, ਕਿੰਨੀ ਉਮਰ ਹੈ?
55, 56 ਸਾਲ ਹੈਗੀ।
ਇਹਨੇ 55 ਇੰਨਾ ਆ ਗਈ।
ਲੈ, ਉਮਰ 50 ਸਾਲ ਦੱਸੀ ਜਾਂਦੇ। ਬਾਪੂ ਨਾ।
50 ਸਾਲ ਦੀ।
ਮੈਂ ਮੋਰਚੇ, 50 ਸਾਲ ਕਿੰਨੀ ਹੈ ਤੁਹਾਡੀ ਉਮਰ, ਕਿੰਨੀ ਹੈ?
ਮੇਰੀ ਜੀ 48 ਸਾਲ ਦੀ ਉਮਰ ਹੈ।
ਨਹੀਂ, 2 ਕੁ ਸਾਲ ਤੋਂ ਵੀ ਘਟਾ ਲਈਏ, 50।
ਨਹੀਂ, 48 ਦੀ ਹੈ ਜੀ।
48, 50 ਦੀ, ਚਲੋ ਮੰਨ ਲਓ 50 ਸਾਲ ਦੀ ਉਮਰ ਹੋ ਗਈ ਤੁਹਾਡੀ। ਤੇ ਬਾਪੂ ਕਹਿੰਦਾ 50 ਸਾਲ ਦੀ ਮੇਰੀ ਹੈ।
50 ਇਹਨੇ ਇੱਥੇ।
ਤੁਸੀਂ ਦੇਖ ਲਓ ਜੀ, ਮੇਰਾ
ਨਹੀਂ।
ਮੇਰੀ ਆਪਦੀ 58 ਦੀ, ਇਹਦੇ ਉੱਤੇ ਹੋ।
58 ਇਹਨਾਂ ਦੀ ਉੱਤੇ ਹੋਣੀ ਉਮਰ।
ਮੇਰੀ 58 ਸਾਲ ਆ ਜੀ।
ਨਹੀਂ, ਮੈਂ ਨਿੱਕਾ, ਨਿੱਕਾ, ਬਹੁਤ ਨਿੱਕਾ ਹੈ।
ਨਹੀਂ,
ਸਾਡੇ ਪਿੰਡ ਨਿੱਕਾ, ਸਾਡੇ ਪਿੰਡ ਦਾ, ਸਾਡੇ ਪਿੰਡ ਦਾ ਹੀ ਨਹੀਂ ਗਿਆ।
ਅੱਛਾ, ਤੁਹਾਡੇ ਤੋਂ ਨਿੱਕੇ ਨੇ।
ਬਹੁਤ ਨਿੱਕੇ।
ਬੜਾ ਚਿਰ ਨਿੱਕੇ ਆ।
ਨਹੀਂ, ਪਰ ਉਮਰ ਇੰਨੀ 50 ਸਾਲ, ਇਹ ਵੀ ਇੰਨੀ ਤਾਂ ਨਹੀਂ ਕਹਿ ਸਕਦੇ ਉਮਰ।
ਨਹੀਂ, 55, 56 ਸਾਲ ਹੈ।
ਦੂਜਾ ਕੰਮ ਰਾਤ ਨੂੰ ਚੱਲਦਾ, ਸ਼ਾਮ ਤੱਕ ਚੱਲਦਾ ਚੱਲਦਾ ਹੀ। ਦੋ ਜੋ ਰਾਤ ਨੂੰ ਸ਼ਾਮ ਚੱਲਦੀ ਰਹੀ, ਰਾਤ ਨਹੀਂ, ਹੁਣ ਛੱਡੀ ਆ 2-3 ਸਾਲ ਹੋਏ ਆ।
ਅੱਛਾ, ਸ਼ਰਾਬ ਪੀਂਦੇ ਰਹੇ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਤੇ ਹਾਂ। ਤੇ ਤੁਸੀਂ ਸ਼ਰਾਬ ਪੀ ਕੇ ਤਾਰਾਂ ਚੜ੍ਹ ਜਾਂਦੇ ਰਹੇ ਤੇ ਇਹ ਸ਼ਰਾਬ ਪੀ ਕੇ ਤੁਸੀਂ ਕਿਹਾ ਵੀ ਢਿੱਲੇ ਹੋ ਗਏ।
ਢਿੱਲੇ ਹੋ ਗਏ।
ਇਹ ਕੀ ਚੱਕਰ ਹੈ?
ਇਹ ਮਾੜਾ ਹੈ ਸਾਡੇ ਪਿਆ ਵਿਚਾਰਾ।
ਅੱਛਾ, ਅੱਛਾ।
ਬਾਰਡਰ ਕਰਕੇ ਗਰਮ ਰਹਿੰਦੇ ਆ।
ਹੈਂ?
ਬਾਰਡਰ ਕਰਕੇ ਹਰ ਟਾਈਮ ਗਰਮ ਗਰਮ ਰਹਿੰਦੇ ਆ।
ਇਲਾਕਾ ਕਿਹੜਾ ਆਪਣਾ?
ਆਪਣਾ ਸ਼ਾਮ ਸਿੰਘ ਅਟਾਰੀ ਦੇ ਲਾਗੇ ਪਿੰਡ ਮਾਵਾ।
ਅੱਛਾ, ਅੱਛਾ, ਉਹ ਪਿੰਡ ਆ, ਬਾਰਡਰ ਦੇ ਨੇੜੇ ਰਹਿੰਦੇ ਹੋ ਫਿਰ ਤੁਸੀਂ, ਹਨਾ? ਬਾਰਡਰ ਦੀਆਂ ਦਿੱਕਤਾਂ ਵੀ ਵੈਸੇ ਬੜੀਆਂ ਹੁੰਦੀਆਂ ਨੇ।
ਆਉਂਦੀਆਂ ਹੀ ਆ ਦਿੱਕਤਾਂ, ਫਿਰ ਦਿੱਕਤਾਂ ਦੇ ਨਾਲ ਨਜਿੱਠਣਾ ਪੈਂਦਾ।
ਪਹਿਲਾਂ ਜਿਵੇਂ ਪਿੰਡ ਵਿਹਲੇ ਕਰਾ ਲੈਂਦੇ ਹੁੰਦੇ ਸੀ, ਲਾਗੇ ਕੋਈ ਮਾਹੌਲ ਵਿਗੜਦਾ ਸੀ, ਹੁਣ ਕਰਾਉਂਦੇ ਆ ਕਿ ਨਹੀਂ?
ਜਦੋਂ ਕਾਰਗਿਲ ਦੀ ਲੜਾਈ ਲੱਗੀ ਆ, ਹਾਂ, ਇਹ ਉਦੋਂ 6 ਮਹੀਨੇ ਘਰੋਂ ਬਾਹਰ ਕੱਢ ਛੱਡੇ ਆ।
ਇਹਨਾਂ ਨੂੰ?
ਇਹਨਾਂ ਨੂੰ, ਇਹ ਡੇਰੇ ਤੇ ਸੀਗੇ, 6 ਮਹੀਨੇ ਘਰੋਂ ਇਹਨਾਂ ਨੂੰ ਬਾਹਰ ਕੱਢ ਛੱਡਿਆ।
ਤੇ 6 ਮਹੀਨੇ ਜਦੋਂ ਬੰਦਾ ਘਰੋਂ ਬਾਹਰ ਨਿਕਲਦਾ, ਕਾਰੋਬਾਰ ਖਤਮ ਹੋ ਜਾਂਦਾ, ਮਾਲ ਡੰਗਰ ਦਾ ਕੀ ਬਣਦਾ, ਬੱਚਿਆਂ ਦੀ ਪੜ੍ਹਾਈ ਦਾ ਕੀ ਬਣਦਾ?
ਤੂੜੀ ਆਪਣੀ ਲੈਣ ਚੋਰੀ, ਆਪਣੀ ਤੂੜੀ ਚੋਰੀ ਲੈਣ ਗਏ ਘਰੋਂ। ਹਾਂ। ਤੇ ਉਹ ਬੰਬ ਚੱਲ ਗਿਆ ਤੇ ਵੱਡੇ ਦੀ ਲੱਤ ਉੱਡ ਗਈ ਸੀ।
ਅੱਛਾ।
ਹਾਂਜੀ।
Okay, okay, okay.
ਹਾਂਜੀ।
ਵੀ ਇਹ ਸਾਰੇ ਜਿਹੜੇ ਨੇ ਇਹ ਚੀਜ਼ਾਂ।
ਗਿਆ ਤੇ ਮੈਨ ਚੱਲ ਗਿਆ।
ਓਕੇ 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 ਤੁਹਾਡੇ ਚੋਂ ਹੁਣ ਕੋਈ ਮੰਨਦਾ ਹੀ ਨਹੀਂ ਵੱਡੀ ਉਮਰ ਦਾ। ਮੈਂ ਤਾਂ ਤਾਂ ਪੁੱਛਣਾ ਸੀ ਵੀ ਕਿਸੇ ਬਾਪੂ ਦੇ ਵਿਆਹ ਦੇ ਵੇਲੇ ਡੋਲੀ ਆਈ ਸੀ ਕਿ ਨਹੀਂ ਆਈ, ਪਰ ਸਾਰੀ ਆਪਣੀ ਉਮਰ 48 50 ਤੋਂ ਉੱਤੇ ਦੱਸਦੇ।
74 ਦੀ ਹੈ ਜੀ।
ਤੁਹਾਡੀ ਕਿੰਨੀ ਉਮਰ ਹੈ? ਇਧਰ ਆਓ ਮਾੜਾ ਜਿਹਾ।
74 ਸਾਲ।
ਕਿੰਨੀ ਕਿੰਨੀ ਉਮਰ ਹੈ?
74 ਸਾਲ।
74 ਸਾਲ ਤੁਹਾਡੀ ਉਮਰ ਹੈ।
ਹਾਂਜੀ, ਹਾਂ।
ਤੇ ਵਿਆਹ ਕਿੰਨੀ ਉਮਰ 'ਚ ਹੋਇਆ ਸੀ?
ਵਿਆਹ ਮੇਰਾ ਹੋਇਆ 23 ਸਾਲ ਚ।
23 ਸਾਲ, 50 ਸਾਲ ਤੋਂ ਹੋ ਗਿਆ ਉੱਤੇ। ਉਦੋਂ ਕਾਰ ਹੁੰਦੀ ਸੀ?
ਨਹੀਂ, ਇੱਕ ਪੈਟਰੋਲ ਵਾਲੀਆਂ ਜੀਪਾਂ ਹੁੰਦੀਆਂ ਸੀ।
ਅੱਛਾ।
ਪੈਟਰੋਲ ਵਾਲੀ।
ਤੇ ਡੋਲੀ ਕਾਹਤੇ ਆਈ?
ਉਹ ਜੀਪ ਤੇ।
ਅੱਛਾ, ਡੋਲੀ ਜੀਪ ਤੇ।
ਸਾਡੇ ਪਿੰਡ ਵਿਆਹ ਸ਼ਕੂਰ।
ਹੈਂ?
ਇਹ ਭਾਗ ਥਲੇ ਦਾ ਬਾਈ।
ਮੈਂ ਦਖਲੂ ਵਿਆਹ, ਮੈਂ ਉਹ ਮੈਥੋਂ ਵੱਡਾ ਸੀ।
ਅੱਛਾ, ਉਹ ਵੱਡਾ।
ਉਹ ਮੈਥੋਂ ਵੱਡਾ।
ਵੇਖ ਲਓ, ਹੈ ਰਿਸ਼ਤੇਦਾਰੀ ਕੱਢੀ ਜਾਂਦੇ।
ਸੀ ਨਾ ਇੱਕੋ ਜਿਹਾ, ਉਹ ਭਰਾਵਾਂ ਦੇ ਮਾਂਦਰੇ ਰਲਦੇ।
ਅੱਛਾ, ਭਰਾਵਾਂ ਦੇ ਮਾਂਦਰੇ ਰਲਦੇ ਆ।
ਉਹ ਸਾਡੇ ਪਿੰਡ।
ਅੱਛਾ, ਜੀਪ ਤੇ ਡੋਲੀ ਆਈ ਸੀ।
ਹਾਂ।
ਆਪਣੇ ਚ ਕੋਈ ਇਹੋ ਜਿਹਾ ਹੈ ਜਿਹਦੇ ਆਪਣੇ ਦੂਜੀ ਉਹ ਜਿਵੇਂ ਚੁੱਕ ਕੇ ਡੋਲੀ ਕਾਰਾਂ ਤੋਂ ਪਹਿਲਾਂ ਦਾ, ਕਿ ਨਹੀਂ ਹੈ? ਲੱਗਦਾ ਨਹੀਂ ਵੈਸੇ, ਹਨਾ?
ਨਹੀਂ, ਨਹੀਂ, ਉਹ ਸਾਡੇ ਵੇਲੇ ਤੋਂ ਥੋੜਾ ਪਹਿਲਾਂ, ਅਸੀਂ ਤਾਂ ਵੇਖਿਆ ਤਾਂ ਸੀ ਬਹੁਤ ਕੁਛ ਹੈ।